ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਭ ਤੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦੂਸਰੀ ਬਰਸੀ ਤੇ ਜੁੜੀ ਗੁਰੂ ਰੂਪ ਸਾਧ ਸੰਗਤ, ਤੁਹਾਨੂੰ ਸਾਰਿਆਂ ਨੂੰ ਜਿਹੜੇ ਇਸ ਗਰਮੀ ਦੇ ਵਿੱਚ ਆ ਕੇ ਇੱਥੇ ਜੁੜੇ ਹੋ, ਮੈਂ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਹਾਂ। ਔਰ ਅੱਜ ਦਾ ਤੁਹਾਡਾ ਇੱਥੇ ਇਤਨਾ ਵੱਡਾ ਇਕੱਠ ਹੋਣਾ, ਇਹ ਦੱਸਦਾ ਹੈ ਕਿ ਦਿੱਲੀ ਦੀ ਸੰਗਤ ਨੂੰ, ਦਿੱਲੀ ਦੇ ਸਿੱਖਾਂ ਨੂੰ ਜੋ ਕੁਝ ਹੋ ਰਿਹਾ ਉਸ ਦੇ ਬਾਰੇ ਪੂਰਾ ਇਲਮ ਹੈ। ਇਹ ਕੋਈ ਅੱਜ ਦੀ ਗੱਲ ਨਹੀਂ ਹੈ। ਅਕਾਲੀ ਲੀਡਰਸ਼ਿਪ ਤੇ ਕਰੈਕਟਰ ਅਸੈਸੀਨੇਸ਼ਨ ਕਰਕੇ ਇਹ ਅੰਗਰੇਜ਼ਾਂ ਤੋਂ ਸ਼ੁਰੂ ਹੋਇਆ ਤੇ ਅੱਜ ਤੱਕ ਚਾਲੂ ਹੈ। ਮਾਸਟਰ ਤਾਰਾ ਸਿੰਘ ਨੂੰ ਕਰੈਕਟਰ ਅਸੈਸੀਨੇਸ਼ਨ ਸ਼ੁਰੂ ਹੋਇਆ, ਪਰ ਉਸ ਵਕਤ ਦੀ ਲੀਡਰਸ਼ਿਪ ਜਿਸ ਦੌਰ 'ਚ ਉਹ ਬਣੀ ਸੀ, ਜਿਸ ਦੌਰ 'ਚ ਉਭਰੀ ਸੀ, ਉਹ ਅੰਗਰੇਜ਼ਾਂ ਦੀਆਂ ਪਾਲਿਸੀਆਂ ਨੂੰ ਸਮਝ ਸਕੀ ਤੇ ਮਾਸਟਰ ਤਾਰਾ ਸਿੰਘ ਨੂੰ ਮਾਰ ਨਾ ਸਕੀ। ਜੋ ਪਾਲਿਸੀਆਂ ਉਹਨਾਂ ਦੀਆਂ ਸਨ, ਉਹ ਪਾਲਿਸੀਆਂ ਹਿੰਦੁਸਤਾਨ ਦੀ ਸਰਕਾਰ ਨੇ ਕਰਤੀਆਂ, ਭਾਵੇਂ ਉਹ ਕਾਂਗਰਸੀ ਤੇ ਭਾਵੇਂ ਉਹ ਬੀਜੇਪੀ, ਕੋਈ ਫਰਕ ਨਹੀਂ। ਸਾਡੇ ਵਾਸਤੇ ਕੋਈ ਫਰਕ ਨਹੀਂ। ਮੈਂ ਤੇ ਇਹ ਬੇਨਤੀ ਕਰਨੀ ਚਾਹੁੰਦਾ, ਅੱਜ ਮੈਨੂੰ ਤਸੱਲੀ ਇਹ ਹੋਈ ਹੈ ਕਿ ਸਾਡੀ ਇੱਕ ਬੇਨਤੀ ਦੇ ਉੱਤੇ 5 ਦਿਨਾਂ ਦੇ ਵਿੱਚ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇੰਨਾ ਵੱਡਾ ਇਕੱਠ ਕਰ ਦਿੱਤਾ। ਇਹਨੇ ਸਰਕਾਰ ਦੀਆਂ ਅੱਖਾਂ ਖੋਲ੍ਹ ਦੇਣੀਆਂ। ਪਹਿਲੀ ਕਿ ਸਿੱਖ ਅਕਾਲੀ ਦਲ ਨਾਲ ਜੁੜਿਆ ਹੋਇਆ। ਤੁਸੀਂ ਸੁਖਬੀਰ ਦਾ ਕਰੈਕਟਰ ਅਸੈਸੀਨੇਸ਼ਨ ਜਿਤਨਾ ਮਰਜ਼ੀ ਕਰ ਲਓ, ਸਿੱਖ ਤੁਹਾਡੀਆਂ ਨੀਤੀਆਂ ਤੋਂ ਜਾਣੂ ਹੈਗਾ। ਉਸਨੇ ਆਪਣੇ ਅਕਾਲੀਪੁਣੇ ਨੂੰ ਔਰ ਅਕਾਲੀ ਦਲ ਨੂੰ ਕਿਸੇ ਵੀ ਸਿੱਖ ਨੇ ਖਤਮ ਨਹੀਂ ਕਰਨ ਦੇਣਾ। ਕੁਹਾੜੀਆਂ ਸਰਕਾਰਾਂ ਦਿੰਦੀਆਂ ਤੇ ਪਿੱਛੇ ਲੱਕੜਾਂ ਇਹ ਵੰਡ ਦਿੰਦੇ। ਅੱਜ ਇਹਨਾਂ ਨੇ ਵੰਡੀਆਂ ਹੋਈਆਂ ਨੇ। ਪਰ ਜਿਹੜਾ 2 ਦਸੰਬਰ ਨੂੰ ਆਦੇਸ਼ ਹੁਕਮ ਅਕਾਲ ਤਖਤ ਸਾਹਿਬ ਤੋਂ ਨਿਕਲਿਆ, ਜਿਸ ਬਾਖੂਬੀ ਨਾਲ ਸਾਰੀ ਅਕਾਲੀ ਲੀਡਰਸ਼ਿਪ ਨੇ ਉਸ ਨੂੰ ਮੰਨਿਆ, ਮਾਨਤਾ ਦਿੱਤੀ, ਸਤਿਕਾਰ ਸਹਿਤ ਉਹ ਇੱਕ ਯਾਦਗਾਰੀ ਹੈ, ਉਹ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਏਗਾ। ਮੈਨੂੰ ਸਮਝ ਨਹੀਂ ਆਉਂਦੀ, ਕੋਈ ਕਹਿੰਦਾ ਜੀ ਮੇਰੇ ਬੜੇ ਬੜੇ ਗੁਰੂ ਗਿਆਨੀਆਂ ਨਾਲ ਹੋਈ ਗੱਲ, ਗਿਆਨੀ ਰਘਬੀਰ ਸਿੰਘ ਨਾਲ ਵੀ ਹੋਈ। ਮੈਂ ਕਿਹਾ ਤੂੰ ਦੱਸ ਕਿਹੜੀ ਗੱਲ ਹੈ ਜਿਹੜੀ ਤੇਰੀ ਨਹੀਂ ਮੰਨੀ ਗਈ, ਜਿਹੜੀ ਅਕਾਲ ਤਖਤ ਤੋਂ ਅਨਾਉਂਸ ਕੀਤੀ ਗਈ ਨਹੀਂ ਮੰਨੀ ਗਈ, ਗੱਲ ਦੱਸ। ਸੱਤ ਮੈਂਬਰੀ ਕਮੇਟੀ ਬਣ ਗਈ, ਪੰਜ ਮੈਂਬਰੀ ਕਮੇਟੀ ਬਣ ਗਈ। ਇਹ ਸਾਰੀਆਂ ਸਰਕਾਰਾਂ ਦੀਆਂ ਚਾਲੀਆਂ ਜਿਨ੍ਹਾਂ ਦੇ ਕਰਕੇ ਇਹ ਖੇਡ ਰਹੇ ਨੇ, ਉਹਨਾਂ ਦੀ ਗੱਲ ਪੂਰੀ ਕਰ ਰਹੇ ਨੇ। ਮੈਂ ਤੁਹਾਨੂੰ ਦੱਸ ਰਿਹਾ, ਅਕਾਲੀ ਦਲ ਆਜ਼ਾਦ ਹੋਣ ਤੋਂ ਬਾਅਦ ਇੱਕ ਵਾਰ ਸਾਰੇ ਅਕਾਲੀ ਲੀਡਰ 1968-69 ਦੇ ਵਿੱਚ ਕਾਂਗਰਸ ਵਿੱਚ ਚਲੇ ਗਏ। ਜਾਣ ਤੋਂ ਬਾਅਦ ਹੋਸ਼ ਆਈ, ਸਾਰੇ ਵਾਪਸ ਆਏ। ਅੱਜ ਵੀ ਇਹ ਜਿਹੜੇ ਬੈਠੇ ਹੋਏ ਨੇ, ਮੈਂ ਕਿਸੇ ਦਾ ਨਾਮ, ਮੈਨੂੰ ਦੋ ਤਰੇ ਹਜ਼ਾਰ ਨੇ ਤੇ ਉਹ ਕਹਿਣਗੇ ਸਾਡੇ ਨੂੰ ਨਾਂ ਰੱਖਦਾ ਰਹਿੰਦਾ, ਮੈਂ ਨਹੀਂ ਲੈਣਾ। ਉਸ ਬੀਜੇਪੀ ਦੀ ਸਰਕਾਰ ਨੇ ਹਥੌੜਿਆਂ ਦਸਤੇ ਬਣ ਗਏ। ਪੁੱਛੋ, ਅਸੀਂ ਤੇ ਚਲੋ ਬਾਦਲ ਸਾਹਿਬ ਦੇ ਪਾਲਿਸੀਆਂ ਨਾਲ ਨਾ ਸਹਿਮਤ ਹੋ ਕੇ ਵਿਰੋਧ ਵੀ ਕਰਦੇ ਰਹੇ ਹਾਂ, ਇਹ ਨਹੀਂ ਕਰਦੇ ਰਹੇ, ਪਰ ਅਸੀਂ ਜੰਮਣ ਦੇ ਅਕਾਲੀ, ਦਿਲ ਤੋਂ ਅਕਾਲੀ, ਹਰ ਤਰ੍ਹਾਂ ਤੋਂ ਅਕਾਲੀ। ਅਸੀਂ ਪੰਥ ਨੂੰ ਡੁੱਬਦੇ, ਅਕਾਲੀ ਦਲ ਨੂੰ ਡੁੱਬਦੇ ਕਿਵੇਂ ਦੇਖ ਸਕਦੇ ਹਾਂ? ਮੈਨੂੰ ਕਹਿਣ ਲੱਗੇ, ਤੂੰ ਕਿਉਂ ਗਿਆ ਹੈ? ਮੈਂ ਕਿਹਾ, ਇਹ ਅਕਾਲੀ ਦਲ ਕਿਸੇ ਦੇ ਪਿਓ ਦਾ ਨਹੀਂ, ਇਹ ਪੰਥ ਦਾ ਅਕਾਲੀ ਦਲ ਹੈ। ਇਸ ਪੰਥ ਦੇ ਅਕਾਲੀ ਦਲ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਣ ਵਾਸਤੇ ਚਾਹੀਦੀ। ਬਾਦਲ ਸਾਹਿਬ ਦੀ ਬੰਦੇ ਚੁਣਨ ਦੀ ਚਾਇਸ ਹਮੇਸ਼ਾ ਅੱਛੀ ਰਹੀ, ਫੈਸਲੇ ਲੈਣ ਦੀ ਚਾਇਸ ਹਮੇਸ਼ਾ ਅੱਛੀ ਰਹੀ ਹੈ। ਅਕਾਲੀ ਦਲ ਚ ਗੁੱਟ ਦੋ ਰਹੇ ਨੇ, ਪਰ 95 ਦੇ ਵਿੱਚ ਉਹਨਾਂ ਮੈਨੂੰ ਇਸ ਲਈ ਚੁਣਿਆ ਕਿ ਇਹਦੇ ਹੱਥਾਂ ਵਿੱਚ ਗੁਰਦੁਆਰੇ ਸੇਫ ਰਹਿਣ। ਤਕਰੀਬਨ 15 ਸਾਲ ਅਸੀਂ ਗੁਰਦੁਆਰਾ ਨਿਜ਼ਾਮ ਕੀਤਾ ਹੈ। ਕਿਸੇ ਦੀ ਹਿੰਮਤ ਹੈ ਤੇ ਦੋ ਟਕੇ ਕੱਢ ਕੇ ਦੱਸ ਦੇਣ, ਦੋ ਟਕੇ ਕੱਢ ਕੇ ਦੱਸ ਦੇਣ। ਅੱਜ ਇਹ ਕਹਿੰਦੇ ਨੇ ਵੀ ਮਨਜੀਤ ਸਿੰਘ ਤੇ EOW ਠੋਕਤਾ ਹੈ। EOW ਤੁਸੀਂ ਮੇਰੇ ਤੇ ਵੀ ਠੋਕਤਾ ਸੀ। ਹਾਂਜੀ, ਮੈਨੂੰ ਡਬਲਯੂ ਝੂਠ ਜ਼ਰੂਰ ਹੋਈ ਹੈ, ਕਿਉਂਕਿ ਇੱਕ ਵਾਰ ਪੁਲਿਸ ਕੋਲ ਚਲੇ ਜਾਓ, ਬੇਸ਼ੱਕ ਸੁਣ ਲੈਣ ਪੁਲਿਸ ਵਾਲੇ, ਬਗੈਰ ਪੈਸੇ ਆਪਣੇ ਪਿਓ ਨੂੰ ਵੀ ਨਹੀਂ ਛੱਡਦੇ। ਮੈਨੂੰ ਕਿੱਥੋਂ ਛੱਡਣਾ ਸੀ? ਪਰ ਮੈਂ ਇਹ ਕਹਿਤਾ ਸੀ, ਤੁਸੀਂ ਮੈਨੂੰ ਦਾਗੀ ਕਰਕੇ ਦੱਸ ਦਿਓ, ਇਸ ਮੇਰੇ ਕੁੜਤੇ ਤੇ ਇੱਕ ਪਿੰਨ ਦੀ ਨੋਕ ਲਾ ਕੇ ਦੱਸ ਦਿਓ, ਫਿਰ ਮੈਂ ਮੰਨਾਂਗਾ ਤੁਹਾਨੂੰ। ਬੜੇ ਬੜੇ ਅਫਸਰ ਸਨ।
ਹੁਣ ਗੱਲ ਇਹ ਹੈਗੀ, ਮੈਨੂੰ ਇਹ ਨਹੀਂ ਸਮਝ ਆਈ ਬਈ ਤੁਸੀਂ ਕਿੱਥੋਂ ਦਾ ਪ੍ਰਸਾਦ ਜਾਂਦੇ ਹੋ? ਜੇ ਤੁਸੀਂ ਮਨਜੀਤ ਸਿੰਘ ਤੇ ਕੇਸ ਕੀਤਾ ਤੇ ਤੁਹਾਡੇ ਤੇ ਵੀ ਹੋਣਾ ਹੈ। ਤੁਸੀਂ ਕਿੱਥੋਂ ਛੱਡ ਜਾਣਾ ਹੈ, ਹੋ ਜਾਣਾ ਹੈ? ਜਿਵੇਂ ਗੱਲ ਕਰ ਰਿਹਾ ਸੀ ਬਈ 125 ਕਰੋੜ ਰੁਪਇਆ ਅਸੀਂ ਸਕੂਲਾਂ ਦਾ ਛੱਡ ਕੇ ਗਏ ਹਾਂ, ਗੁਰਦੁਆਰਿਆਂ ਦਾ ਛੱਡ ਕੇ ਗਏ ਹਾਂ। ਸਾਡੀਆਂ ਪਾਲਿਸੀਆਂ ਦੇ ਮੁਤਾਬਕ ਅੱਜ ਗੁਰੂ ਤੇਗ ਬਹਾਦਰ ਕਾਲਜ ਦੇ ਵਿੱਚ 50 ਕਰੋੜ ਰੁਪਇਆ ਫਿਕਸ ਡਿਪਾਜ਼ਿਟ ਪਿਆ। 50 ਕਰੋੜ, ਹੈਰਾਨ ਨਾ ਹੋਵੋ। ਗੁਰੂ ਗੋਬਿੰਦ ਸਿੰਘ ਕਾਲਜ 30 ਕਰੋੜ, ਹੋਰ ਕਾਲਜਾਂ 20 20, 25 25 ਕਰੋੜ। ਇਹ ਸਾਡੀਆਂ ਪਾਲਿਸੀਆਂ ਦਾ ਬੱਚਿਆਂ ਨੂੰ ਪੜ੍ਹਾਉਣਾ ਵੀ ਹੈ, ਲਿਖਾਉਣਾ ਵੀ ਹੈ। ਇਤਨੀ ਦੌਲਤ ਇਕੱਠੀ ਕਰ ਦੇਣੀ ਹੈ ਕਿ ਨਾਲ ਦੇ ਕਾਲਜ ਨੂੰ ਖਰੀਦ ਕੇ ਤਾਂ ਆਪ ਚਲਾਈ। ਤੁਸੀਂ ਦੱਸੋ, 500-500 ਕਰੋੜ ਰੁਪਏ ਦੇ, ਹਾਲੇ ਤੇ ਹਿਸਾਬ ਨਹੀਂ ਕੱਢਿਆ, ਹਿਸਾਬ ਨਿਕਲਾਂਗੇ, 700 ਕਰੋੜ ਰੁਪਏ ਦੇ ਕਰਜ਼ੇ ਨੇ। ਵਸੰਤ ਵਿਹਾਰ ਵਰਗਾ ਸਕੂਲ ਘਾਟੇ, ਕੋਈ ਸਕੂਲ ਲੈ ਲਓ। ਪਰ ਗੱਲ ਇਹ ਹੈਗੀ, ਇਹਦੇ ਵਿੱਚ ਮੈਂ ਇਹ ਕਹਾਂਗਾ ਕਿ ਸੰਗਤ ਆਪਣੇ ਨੁਮਾਇੰਦੇ ਚੁਣਨ ਦੇ ਵਿੱਚ ਫੇਲ ਹੋ, ਫੇਲ ਹੋ। ਜਦ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟਾਂ ਦਿੱਤੀਆਂ ਸਨ, ਸਾਨੂੰ ਆਪਣੀ ਵੀ ਸੀ, ਆਪਣੇ ਪਰਿਵਾਰ ਦੀ ਵੀ ਸੀ, ਉਸ ਤੋਂ ਬਾਅਦ ਪੰਥ ਦੀ ਵੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਸੀ ਕਿ ਇਹਨਾਂ ਤੇ ਉਂਗਲ ਨਹੀਂ ਆਉਣੀ ਚਾਹੀਦੀ। ਅਸੀਂ ਸਾਬਤ ਕਰਕੇ ਰੱਖ ਦਿੱਤਾ। ਅੱਜ ਇਹਨਾਂ ਕੋਲ ਪੁੱਛੋ ਤੁਸੀਂ। ਹੋਰ ਮੈਂ ਦੱਸ ਦਿਆਂ ਜੀ, ਜਿਹੜਾ ਪ੍ਰਧਾਨ ਬਣੀ ਫਿਰਦਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਪੰਜ ਪਿਆਰਿਆਂ ਵੱਲੋਂ ਇੱਕ ਕਮੇਟੀ ਬਣਾਈ ਗਈ, ਪੰਜ ਮੈਂਬਰੀ। ਉਹਦੇ 'ਚ ਇੱਕ ਹੋਰ ਕਰਤਾ, ਛੇ ਮੈਂਬਰੀ। ਖੁਦਾ ਨਾ ਖਾਸਤਾ ਇਹ ਦਿੱਲੀ ਕਮੇਟੀ ਦਾ ਪ੍ਰਧਾਨ ਉਹਦਾ ਮੈਂਬਰ ਬਣ ਗਿਆ। ਅਸੀਂ ਤਿਆਰੀਆਂ ਕਰ ਰਹੇ ਹਾਂ, ਲੋਕਾਂ ਕੋਲ ਦਸਤਖਤ ਕਰਾ ਰਹੇ ਹਾਂ, ਸਭ ਕੁਝ ਕਰਾ ਰਹੇ ਹਾਂ। 2 ਦਿਨ ਪਹਿਲਾਂ ਕਹਿਤਾ ਜੀ ਅਸੀਂ ਸਰਕਾਰ ਨਾਲ ਸਾਨੂੰ ਗੱਲ ਕਰ ਲੈਣੀ ਚਾਹੀਦੀ। ਲੋ ਜੀ, ਸਾਲ ਹੋ ਗਿਆ, ਕਿੱਥੇ ਗਈ ਸਰਕਾਰ ਤੇ ਕਿੱਥੇ ਗਏ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ? ਜਿਵੇਂ ਗੁਬਾਰਾ ਵੱਡਾ ਫੁੱਲਿਆ ਹੁੰਦਾ ਨਾ, ਤੇ ਉਹਦੇ ਪਿੰਨ ਮਾਰਦਾ ਪੈਂਦਾ ਹੈ। ਇਹਨਾਂ ਸਿੱਖਾਂ ਦੀ ਸਾਰੀ ਜੋ ਸ਼ਰਧਾ ਤੇ ਸਤਿਕਾਰ ਸੀ ਦਿੱਲੀ ਪਹੁੰਚਣ ਦਾ, ਇਹਨਾਂ ਨੇ ਪਿੰਨ ਮਾਰ ਕੇ ਰੱਖ ਦਿੱਤਾ। ਇਹ ਗੱਲਾਂ ਕਰਦੇ ਪਏ ਨੇ, ਇਹ ਗੱਲਾਂ ਕਰਦੇ ਪਏ ਨੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ, 2013 ਤੋਂ ਬਾਅਦ Ramit Singh and company, Sarsa and company ਆਪਣਾ ਹਿਸਾਬ ਦੇਵੇ। ਉਸਨੇ ਤੇ ਝੂਠ ਬੋਲਿਆ, ਸਾਰੇ ਹਸਪਤਾਲ ਵੇਚ ਗਿਆ, ਹਸਪਤਾਲ ਵੇਚ ਗਿਆ। ਹੁਣ ਕੱਢੋ ਕਿਹੜੇ ਪਿਓ ਤੁਹਾਡੇ ਨੇ ਹਸਪਤਾਲ ਵੇਚਿਆ ਸੀ। ਤੁਸੀਂ ਵੀ ਬਗੈਰ ਸਮਝੇ ਬਈ ਰਜਿਸਟਰੀਆਂ ਗੁਰਦੁਆਰੇ 'ਚ ਪਈਆਂ ਹਨ, ਪਾਵਰ ਆਫ ਅਟਾਰਨੀ ਹੋ ਨਹੀਂ ਸਕਦੀ, ਹਸਪਤਾਲ ਕਿਵੇਂ ਵੇਚ ਗਿਆ? ਇਹਨਾਂ ਦੇ ਝੂਠ ਦੇ ਪੁਲੰਦਿਆਂ ਦੇ ਉੱਤੇ ਇਹਨਾਂ ਨੇ ਸਾਰੀ ਤਹਿਸ ਨਹਿਸ ਕਰ ਦਿੱਤੀ। ਦੁਨੀਆ ਦੀ ਸਭ ਤੋਂ ਵੱਧ ਸੇਵਾ ਕਰਨ ਵਾਲੀ, ਦੁਨੀਆ ਦੇ ਵਿੱਚ ਸਭ ਤੋਂ ਵੱਧ ਮਾਇਆ ਆਉਣ ਵਾਲੀ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਜਿਹੜੇ ਅੱਜ ਆਪਣੇ ਕੜਾਹ ਪ੍ਰਸ਼ਾਦ ਬਣਾਉਣ ਵਾਸਤੇ ਘਿਓ ਨਹੀਂ ਖਰੀਦ ਸਕਦੇ। ਮੈਂ ਟੈਸਟ ਕਰਾਇਆ ਹੈ, ਉਹ ਮੁੰਡਾ ਇੱਥੇ ਹੀ ਬੈਠਾ ਹੈ, ਗਾਜ਼ੀਆਬਾਦ ਭੇਜਣਾ ਪਿਆ, ਡਾਲਡੇ ਘਿਓ ਦਾ ਪ੍ਰਸ਼ਾਦ ਬਣਾਉਂਦੇ ਨੇ। ਕਿਹੜੀ ਕਿਹੜੀ ਗੱਲ ਕਰੀਏ, ਇੱਥੇ ਤੇ ਬੜਾ ਵਕਤ ਲੱਗਣਾ ਹੈ, ਪਰ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ, ਉਹ ਖੜਾ ਆ ਮਨਜੀਤ ਸਿੰਘ ਜਿਹੜਾ ਟੈਸਟ ਕਰਾ ਕੇ ਆਇਆ ਸੀ, ਅਦਰ ਸ਼ਕਲ ਦਿਖਾ। ਅੱਜ ਕੌਮ ਬਹੁਤ ਗੰਭੀਰ ਮਸਲੇ ਤੋਂ ਔਰ ਗੰਭੀਰ ਹਾਲਾਤ ਚੋਂ ਨਿਕਲ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਆਪਣੇ ਆਪ ਵਿੱਚ ਨੁਮਾਇੰਦਾ ਜਮਾਤ ਹੈ। ਕੋਈ ਬੰਦਾ, ਕੋਈ ਬੰਦੀ ਇਹ ਕਹੇ ਕਿ ਇਸ ਨੂੰ ਅਸੀਂ ਕੁੱਲੀ ਕਰ ਲਵਾਂਗੇ ਤਾਂ ਘਰ ਬੈਠਾ ਰਹੇ। ਇੱਥੇ ਹੁਕਮ ਅਕਾਲ ਪੁਰਖ ਦਾ ਤੇ ਫਿਰ ਅਕਾਲੀ ਦਲ ਦਾ ਚੱਲੇਗਾ, ਕਿਸੇ ਸਰਕਾਰ ਦਾ ਨਹੀਂ ਚੱਲੇਗਾ, ਕਿਸੇ ਸਰਕਾਰ ਦਾ ਨਹੀਂ ਚੱਲੇਗਾ ਤੇ ਨਾ ਚੱਲਣ ਦਿਆਂਗੇ।
ਬੋਲੇ ਸੋ ਨਿਹਾਲ।
ਅੱਜ ਕਹਿੰਦੇ ਲੋ ਜੀ, ਪਿਓ ਤੋਂ ਬਾਅਦ ਪੁੱਤਰ ਬਣ ਗਿਆ ਅਕਾਲੀ ਦਲ ਦਾ ਪ੍ਰਧਾਨ। ਮੈਂ ਕਹਿ ਰਿਹਾ ਜੀ, ਮਾਸਟਰ ਤਾਰਾ ਸਿੰਘ ਤੇ ਕੋਈ ਦੋਸ਼ ਲਾਇਆ ਨਹੀਂ। 45 ਸਾਲ ਉਹਨਾਂ ਨੇ ਸੇਵਾ ਕੀਤੀ, ਉਹਨਾਂ ਦੀ ਧੀ ਨਹੀਂ ਅੱਗੇ ਨਿਕਲ ਸਕੀ ਤੇ ਨਹੀਂ ਨਿਕਲ ਸਕੀ। ਕੌਮ ਨੇ ਤੇ 45 ਸਾਲ ਸੇਵਾ ਕੀਤੀ ਉਹਨਾਂ ਨੇ। ਜੇ ਬਾਦਲ ਸਾਹਿਬ ਨੇ ਆ ਕੇ 40 ਸਾਲ, 35 ਸਾਲ ਸੇਵਾ ਕੀਤੀ ਹੈ ਤੇ ਪੁੱਤਰ ਚੰਗਾ ਨਿਕਲ ਆਇਆ ਹੈ, ਮੈਨੂੰ ਦੱਸੋ ਜੀ, ਕਿਹੜਾ ਪਿਓ ਹੈ ਆਪਣੇ ਕੰਮ ਵਿੱਚ, ਆਪਣੇ ਉਹਦੇ ਵਿੱਚ ਪੁੱਤਰ ਨੂੰ ਅੱਗੇ ਨਹੀਂ ਕਰੇਗਾ? ਮਤਲਬ ਸਾਰਾ ਬਣਾ ਬਣੂ ਕੇ ਅਕਾਲੀ ਦਲ ਨੂੰ ਸਰਕਾਰਾਂ ਬਣਾ ਕੇ ਸਭ ਗੱਲ ਕਰਕੇ ਤੇ ਫਿਰ ਦੇ ਦੇਵੇ ਕਿਸੇ ਨਲਾਇਕ ਨੂੰ, ਜਾ ਤੂੰ ਪ੍ਰਧਾਨਗੀ ਕਰ, ਮੇਰੇ ਤੇ ਤੁਹਮਤ ਨਾ ਲੱਗੇ।
ਮੈਂ ਹੋਰ ਗੱਲਾਂ ਨਹੀਂ, ਮੇਰੇ ਕੋਲ ਮਿਸਾਲਾਂ ਬਹੁਤ ਨੇ, ਪਰ ਉਹ ਮਿਸਾਲਾਂ ਹੋ ਸਕਦਾ ਹੋਰ ਤਰ੍ਹਾਂ ਨਾ ਹੋ ਜਾਏ, ਪਰ ਮੈਂ ਇਹ ਜ਼ਰੂਰ ਬੇਨਤੀ ਕਰਨੀ ਚਾਹੁੰਦਾ, ਅਕਾਲੀ ਦਲ ਨੂੰ ਤਗੜਾ ਕਰਨਾ, ਹਰ ਘਰ ਵਿੱਚ ਤਗੜਾ ਕਰਨਾ, ਇਹ ਤੁਹਾਡਾ ਫਰਜ਼ ਹੈ। ਜਿਸ ਤਰ੍ਹਾਂ ਇੱਥੇ ਆ ਕੇ ਤੁਸੀਂ ਆਪਣੇ ਫਰਜ਼ ਦੀ ਪੂਰਤੀ ਕੀਤੀ ਹੈ, ਉਸੇ ਤਰ੍ਹਾਂ ਇਹ ਪੂਰਤੀ ਅੱਗੋਂ ਵੀ ਕਰਨੀ। ਭੁੱਲ ਚੁੱਕ ਦੀ ਮਾਫੀ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਆਪਣੇ ਸ਼ਰਧਾ ਤੇ ਸਤਿਕਾਰ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।